ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਦਾਸ ਸਿੰਘ ਸੰਧੂ ਆਪਣੇ ਲਿਖੇ ਹੋਏ ਇਸ ਗੀਤ ਰਾਹੀਂ ਜੱਟ ਦਾ ਦੁਖਾਂਤ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਧਿਆਨ ਦੇਣਾ। ਲੈ ਕੇ ਪੈਲੀ ਠੇਕੇ ਤੇ ਜੱਟ ਨੇ ਲਾਇਆ 11 21, ਉੱਤੋਂ ਭਾਅ ਨਾ ਮਿਲਿਆ ਜੀ, ਲੱਗਦਾ ਫਸ ਗਈ ਜਾਨ ਕੜਿੱਕੀ। ਲਾਂਬੂ ਲਾ ਕੇ ਸੱਧਰਾਂ ਨੂੰ, ਲਾਂਬੂ ਲਾ ਕੇ ਸੱਧਰਾਂ ਨੂੰ ਵਗਦਾ ਅੱਖੀਆਂ ਵਿੱਚੋਂ ਪਾਣੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਨੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਨੀ। ਨਰਮਾ ਚੱਟ ਤਾ ਮੱਛਰ ਨੇ, ਸਾਨੂੰ ਲਾਉਣੇ ਪੈ ਗਏ ਧਰਨੇ। ਚੈੱਕ ਆਉਂਦੇ ਸੌ ਸੌ ਦੇ, ਫਾਹੇ ਬਣ ਗਏ ਪੱਗਾਂ ਪਰਨੇ। ਚੈੱਕ ਆਉਂਦੇ ਸੌ ਸੌ ਦੇ, ਫਾਹੇ ਬਣ ਗਏ ਪੱਗਾਂ ਪਰਨੇ। ਸਲਫਾਸ ਦੀ ਗੋਲੀ ਜੀ, ਸਲਫਾਸ ਦੀ ਗੋਲੀ ਜੀ ਕਰ ਨਾ ਦੇਵੇ ਖਤਮ ਕਹਾਣੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਨੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਨੀ। ਮਰਦੇ ਕਰਸਾਨ ਦੀਆਂ ਹੁਣ ਨਾ ਸੁਣਦਾ ਏ ਕੋਈ ਹੂਕਾਂ। ਸਾਨੂੰ ਕਿਤੇ ਅੱਕਿਆਂ ਨੂੰ ਬੀਜਣੀਆਂ ਪੈ ਨਾ ਜਾਣ ਬੰਦੂਕਾਂ। ਸਾਨੂੰ ਕਿਤੇ ਅੱਕਿਆਂ ਨੂੰ ਬੀਜਣੀਆਂ ਪੈ ਨਾ ਜਾਣ ਬੰਦੂਕਾਂ। ਵੇਖੀਂ ਗੁਰਦਾਸ ਸਿਆਂ, ਵੇਖੀਂ ਗੁਰਦਾਸ ਸਿਆਂ, ਕਿਧਰੇ ਭਟਕ ਨਾ ਜਾਏ ਜਵਾਨੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਨੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਨੀ। ਧੰਨਵਾਦ ਦੋਸਤੋ। ਜੇ ਤੁਹਾਨੂੰ ਇਹ ਗੀਤ ਵਾਕਈ ਹੀ ਸਹੀ ਲੱਗਿਆ, ਠੀਕ ਲੱਗਿਆ, ਤਾਂ ਮੈਨੂੰ ਮੇਰੇ WhatsApp number 9463173057 ਤੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।